ਮੰਡੀ ਦੇ ਵਿੱਚ ਬੈਠਾ ਚਿੱਟਾ ਮੈਂ ਵੇਚ ਰਿਹਾ ਸੀਗਾ। ਅਚਾਨਕ ਮੈਨੂੰ ਪੁਲਿਸ ਨੇ ਇੱਥੇ ਰੇਡ ਪਈ ਤੇ ਮੈਨੂੰ ਫੜ ਲਿਆ। ਇਹਨਾਂ ਨੇ ਮੇਰੇ ਨਾਲ ਪੂਰਾ ਕੋਆਪਰੇਟ ਕਰਕੇ ਜੀ ਮੈਨੂੰ ਸਮਝਾਇਆ ਵੀ ਤੂੰ ਇਹ ਦਲਦਲ ਚੋਂ ਨਿਕਲ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਚਲਾਇਆ ਗਾ, ਬਹੁਤ ਵਧੀਆ ਜੀ। ਇਸ ਮੁੰਡਿਆਂ ਨੂੰ ਸੁਧਰਨ ਦਾ ਮੌਕਾ ਦੇ ਰਹੇ ਨੇ। ਇਸ ਚੀਜ਼ ਤੋਂ ਬਚੋ ਯਾਰ, ਕਿਸੇ ਤਰੀਕੇ ਬਚੋ, ਤਾਂ ਕਿ ਪੰਜਾਬ ਆਪਣਾ ਸੁਧਰੇ, ਰੰਗਲਾ ਪੰਜਾਬ ਬਣ ਸਕੇ।
ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਸਿਰ ਲਪੇਟੇ ਹੋਏ ਜੋ ਤੁਸੀਂ ਇਸ ਵਿਅਕਤੀ ਨੂੰ ਦੇਖ ਰਹੇ ਹੋ, ਦਰਅਸਲ ਇਸ ਨੂੰ ਪੁਲਿਸ ਨੇ ਅਨਾਜ ਮੰਡੀ ਦੇ ਵਿੱਚ ਸ਼ਰੇਆਮ ਚਿੱਟਾ ਵੇਚਦੇ ਨੂੰ ਧਰ ਦਬੋਚਿਆ ਤੇ ਉਸ ਨੂੰ ਚੁੱਕ ਕੇ ਥਾਣੇ ਲੈ ਆਈ ਹੈ ਤੇ ਥਾਣੇ ਦੇ ਅੰਦਰ ਆਉਂਦੇ ਹੀ ਇਸ ਮੁਲਜ਼ਮ ਦੇ ਵੱਲੋਂ ਸੀਐਮ ਮਾਨ ਅਤੇ ਪੰਜਾਬ ਪੁਲਿਸ ਦੀਆਂ ਤਾਰੀਫਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਹੈਰਾਨੀ ਤਾਂ ਤੁਹਾਨੂੰ ਵੀ ਇਹ ਸੁਣ ਕੇ ਹੋਏਗੀ, ਉਸ ਨਾਲ ਅਜਿਹਾ ਕੀ ਹੋਇਆ ਕਿ ਇਹ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀਆਂ ਜੰਮ ਕੇ ਤਾਰੀਫਾਂ ਕਰ ਰਿਹਾ ਹੈ।
ਨਿਰਮਲ ਸਿੰਘ ਜੀ। ਸਰ, ਮੈਂ ਪਿਛਲੇ ਡੇਢ ਦੋ ਮਹੀਨੇ ਤੋਂ ਚਿੱਟਾ ਪੀਂਦਾ ਸੀ ਤੇ ਮਹੀਨੇ ਕੁ ਤੋਂ ਮੈਂ ਵੇਚਣ ਲੱਗਿਆ ਸੀਗਾ ਜੀ। ਤੇ ਉਸ ਦਿਨ ਮੈਂ ਮੰਡੀ ਦੇ ਵਿੱਚ ਬੈਠਾ ਸੀਗਾ ਜੀ। ਮੰਡੀ ਦੇ ਵਿੱਚ ਬੈਠਾ ਚਿੱਟਾ ਮੈਂ ਵੇਚ ਰਿਹਾ ਸੀਗਾ। ਅਚਾਨਕ ਮੈਨੂੰ ਪੁਲਿਸ ਨੇ ਇੱਥੇ ਰੇਡ ਪਈ ਤੇ ਮੈਨੂੰ ਫੜ ਲਿਆ। ਉੱਥੇ ਸਰਦਾਰ ਸੁਖਦੇਵ ਸਿੰਘ ਜੀ ਨੇ ਮੈਨੂੰ ਫੜਿਆ ਤੇ ਮੈਨੂੰ ਪੁੱਛਿਆ ਵੀ ਤੂੰ ਕੀ ਕਰਦਾ ਗਾ? ਮੈਂ ਸਭ ਕੁਝ ਉਹਨੂੰ ਸੱਚ ਦੱਸਿਆ। ਇਹਨਾਂ ਨੇ ਮੇਰੇ ਨਾਲ ਪੂਰਾ ਕੋਆਪਰੇਟ ਕਰਕੇ ਜੀ ਮੈਨੂੰ ਸਮਝਾਇਆ ਵੀ ਤੂੰ ਇਹ ਦਲਦਲ ਚੋਂ ਨਿਕਲ, ਕੋਈ ਫਾਇਦਾ ਨਹੀਂਗਾ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਚਲਾਇਆ ਗਾ, ਬਹੁਤ ਵਧੀਆ ਜੀ। ਇਸ ਮੁੰਡਿਆਂ ਨੂੰ ਸੁਧਰਨ ਦਾ ਮੌਕਾ ਦੇ ਰਹੇ ਨੇ। ਇਸ ਚੀਜ਼ ਤੋਂ ਬਚੋ ਯਾਰ, ਕਿਸੇ ਤਰੀਕੇ ਬਚੋ, ਤਾਂ ਕਿ ਪੰਜਾਬ ਆਪਣਾ ਸੁਧਰੇ, ਰੰਗਲਾ ਪੰਜਾਬ ਬਣ ਸਕੇ।
ਧੱਕਾ ਕੀਤਾ ਪੁਲਿਸ ਨੇ?
ਨਾ ਜੀ, ਕੋਈ ਧੱਕਾ ਨਹੀਂ ਕੀਤਾ, ਜਾਇਜ਼ ਪਰਚਾ ਪਾਇਆ ਜੀ। ਮੈਨੂੰ ਕੋਈ ਇਤਰਾਜ਼ ਨਹੀਂ ਇਸ ਪਰਚੇ ਤੇ, ਪਰਚਾ ਜਾਇਜ਼ ਪਾਇਆ ਗਿਆ ਜੀ।
ਉਧਰ ਪੁਲਿਸ ਵੱਲੋਂ ਕੀਤੀ ਗਈ ਇਸ ਕਾਰਵਾਈ ਦੇ ਉੱਪਰ ਐਸਐਚਓ ਜਗਜੀਤ ਸਿੰਘ ਨੇ ਪੂਰਾ ਚਾਨਣਾ ਪਾਇਆ ਤੇ ਮਾਮਲੇ ਦਾ ਪੂਰਾ ਬਿਊਰਾ ਦਿੱਤਾ।
ਇਹ ਨਿਰਮਲ ਸਿੰਘ ਨਿੰਮਾ ਜੀ, ਪਿੰਡ ਬਰਬਰ ਦਾ। ਸਾਡੀ ਗਸ਼ਤ ਪਾਰਟੀ ਗਸ਼ਤ ਕਰ ਰਹੀ ਸੀ ਅਨਾਜ ਮੰਡੀ ਧਨੌਲਾ ਵਿਖੇ, ਤਾਂ ਇਹਨਾਂ ਨੂੰ ਗਸ਼ਤ ਦੇ ਦੌਰਾਨ ਨਿਰਮਲ ਸਿੰਘ ਨਿੰਮਾ ਸੀਗਾ ਉਹ ਮਿਲਿਆ। ਜਦੋਂ ਉਹਦੀ ਅਸੀਂ ਤਲਾਸ਼ੀ ਲਈ ਇਹਨਾਂ ਨੇ, ਪੁਲਿਸ ਪਾਰਟੀ ਨੇ, ਤਾਂ ਉਹ ਤੋਂ 15 ਗ੍ਰਾਮ ਚਿੱਟਾ ਬਰਾਮਦ ਹੋਇਆ। ਅਨਾਜ ਮੰਡੀ ਦਾ ਵਕੂਆ ਜੀ ਇਹ। FIR ਦਰਜ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਕੋਰਟ ਨੇ ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਦਿੱਤਾ ਸੀਗਾ, ਜੋ ਅੱਜ ਖਤਮ ਹੋ ਰਿਹਾ। ਇਸ ਨੂੰ ਅਸੀਂ ਦੁਬਾਰਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਸਰ, ਜਿਹੜੇ ਮੁੰਡੇ ਹਾਲੇ ਵੀ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਇਹੀ ਸੁਨੇਹਾ ਹੈਗਾ, ਕਿਉਂਕਿ ਜਦੋਂ ਅਸੀਂ ਬੱਚੇ ਨੂੰ ਫੜਦੇ ਹਾਂ, ਕਿਸੇ ਬੰਦੇ ਨੂੰ ਫੜਦੇ ਹਾਂ, ਉਹਦੀ ਮਜਬੂਰੀ ਦਾ ਸਾਨੂੰ ਪਤਾ ਲੱਗ ਜਾਂਦਾ। ਉਹ ਕਹਿੰਦਾ ਵੀ ਮੈਂ ਲੱਗ ਗਿਆ, ਹੁਣ ਮੈਂ ਛੱਡ ਨਹੀਂ ਸਕਦਾ ਹੈਗਾ। ਇਸ ਕਰਕੇ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਇਹਦਾ ਲਾਹਾ ਲਿਆ ਜਾਵੇ, ਕਿਉਂਕਿ ਆਪ ਸਰਕਾਰ ਅੱਗੇ ਹੋ ਕੇ ਮਾਨਯੋਗ DGP ਸਾਹਿਬ, ਸਾਡੇ SSP ਸਾਹਿਬ, ਸਾਰਿਆਂ ਨੂੰ ਇਹੀ ਅਸੀਂ ਹਦਾਇਤਾਂ ਕਰਦੇ, ਸਾਨੂੰ ਕਹਿੰਦੇ ਆ ਵੀ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਸਾਡੇ ਕੋਲੇ ਕੋਈ ਵੀ ਬੰਦਾ ਮੋਹਤਬਰ ਪੁਰਸ਼ ਲੈ ਕੇ ਆਉਂਦਾ, ਉਹਨੂੰ ਅਸੀਂ ਦਾਖਲ ਕਰਵਾਉਂਦੇ ਹਾਂ ਜਾਂ ਅਸੀਂ ਮੈਡੀਸਨ ਦਵਾ ਕੇ ਉਹਨੂੰ ਕਹਿੰਦੇ ਆ ਕਿ ਵੀ ਅੱਗੇ ਵਾਸਤੇ ਨਸ਼ਾ ਨਹੀਂ ਕਰਨਾ ਪਏ।
ਅੱਜ ਸਰ ਇਹਦਾ ਰਿਮਾਂਡ ਲੈ ਕੇ ਇਹਦੇ ਬੈਕਵਰਡ ਫਾਰਵਰਡ ਸੰਬੰਧਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ, ਇਹ ਪਤਾ ਕਰਿਆ ਜਾਊਗਾ ਵੀ ਕਿੱਥੋਂ ਲੈ ਕੇ ਆਉਂਦਾ ਇਹ ਤੇ ਕਿਹਨੂੰ ਆਹ ਅੱਗੇ ਦੇਣਾ ਸੀਗਾ। ਪਰ ਇਸ ਮੁੰਡੇ ਨੇ ਮੈਨੂੰ ਆਪ ਅੱਜ ਕਿਹਾ ਸੀਗਾ ਵੀ ਕਹਿੰਦਾ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ, ਇਸ ਸਾਹਿਬ ਮੇਰੀ ਮਦਦ ਕੀਤੀ ਜਾਵੇ। ਇਹਦੀ ਅਸੀਂ ਫੁੱਲ ਕੋਆਪਰੇਟ ਕਰਾਂਗੇ, ਇਹਦੀ ਮਦਦ ਕਰਾਂਗੇ। ਇਹਨੇ ਜਿਹੜਾ ਐਡਾ ਵੱਡਾ ਦਿਲ ਕਰਕੇ ਆਪਣਾ ਗੁਨਾਹ ਕਬੂਲਿਆ, ਜੋ ਬੰਦਾ ਗੁਨਾਹ ਕਬੂਲਦਾ ਉਹ ਛੱਡ ਵੀ ਸਕਦਾ।
Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।